ਸਰ, ਕੀ ਮਾਮਲਾ ਪੂਰਾ ਕਾਨਫਰੰਸ ਕਰ ਰਹੇ ਹੋ? ਕੌਣ ਬੰਦੇ ਨੇ ਗ੍ਰਿਫਤਾਰ ਕੀਤੇ ਨੇ ਔਰ ਮੋਟਿਵ ਕੀ ਸੀ ਇਹਨਾਂ ਦਾ?
ਅਮ ਇਹ ਘਟਨਾ ਜਿਹੜੀ ਹੈ ਉੱਨੀ ਫਰਵਰੀ ਦੀ ਇੱਕ ਇਨਫੋਰਮੇਸ਼ਨ ਸਾਨੂੰ ਰਿਸੀਵ ਹੋਈ ਸੀ ਕੰਟਰੋਲ ਰੂਮ ਦੇ ਉੱਪਰ ਵੀ ਇੱਕ ਜਿਹੜੇ ਕਾਲ ਕਰਨ ਵਾਲੇ ਸੀਗੇ, ਉਹ ਸ਼ਿਵ ਸੈਨਾ ਹਿੰਦ ਗਰੁੱਪ ਦੇ ਜਿਹੜੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਸੀਗੇ, ਉਹਨਾਂ ਨੇ ਕਾਲ ਕੀਤੀ ਸੀਗੀ ਤੇ ਉਹਨਾਂ ਨੇ ਇਨਫੋਰਮੇਸ਼ਨ ਦਿੱਤੀ ਵੀ ਉਹਨਾਂ ਦੇ ਉੱਪਰ ਇੱਕ ਕਾਤਲਾਨਾ ਹਮਲਾ ਹੋਇਆ, ਜਿਸ ਦੇ ਵਿੱਚ ਦੋ ਮੋਟਰਸਾਈਕਲ ਸਵਾਰ ਵਿਅਕਤੀਆਂ ਨੇ ਉਹਦੇ ਸ਼ਾਪ ਦੇ ਉੱਪਰ ਫਾਇਰਿੰਗ ਕੀਤੀ ਹੈ ਤੇ ਫਾਇਰਿੰਗ ਕਰਨ ਤੋਂ ਬਾਅਦ ਉਹ ਫਰਾਰ ਹੋ ਗਏ। ਸੋ ਇਸ ਘਟਨਾ ਨੂੰ ਲੈ ਕੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਇਸ ਚੀਜ਼ ਨੂੰ ਬੜਾ ਸੀਰੀਅਸਲੀ ਲਿਆ ਗਿਆ ਤੇ ਇਸ ਦੇ ਵਿੱਚ ਸਾਡੇ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਟੀਮਾਂ ਜਿਹੜੀਆਂ ਇਨਵੈਸਟੀਗੇਸ਼ਨ ਵਾਸਤੇ ਬਣਾਈਆਂ ਗਈਆਂ ਸੀਗੀਆਂ, ਜਿਸ ਦੇ ਵਿੱਚ ਐਸਐਚਓ ਕਨਾਲ ਕਲੋਨੀ ਪਾਰਸ ਚਹਿਲ, ਸਬ ਇੰਸਪੈਕਟਰ ਸਾਹਿਬ ਤੇ ਸੀਆਈਏ ਇੰਚਾਰਜ, ਜਿਹੜੇ ਸੀਆਈਏ ਟੂ ਦੇ ਇੰਚਾਰਜ ਸੀਗੇ, ਦੋਨਾਂ ਦੀ ਵੱਖਰੀ ਵੱਖਰੀ ਟੀਮ ਜਿਹੜੀ ਬਣਾਈ ਗਈ ਸੀਗੀ। ਤੋ ਇਹਨਾਂ ਟੀਮਸ ਨੂੰ ਜੇ ਵਰਕ ਕਰਦੇ ਹੋਏ ਸਾਨੂੰ ਉਸ ਵੇਲੇ ਸਫਲਤਾ ਹਾਸਲ ਹੋਈ ਜਦੋਂ ਇਸ ਦੇ ਵਿੱਚ ਇਹ ਘਟਨਾ ਨੂੰ ਬੇਨਕਾਬ ਕਰਦੇ ਹੋਏ ਅਸੀਂ ਤਿੰਨ ਦੋਸ਼ੀਆਂ ਦੀ ਜਿਹੜੀ ਹੈਗੀ ਆਇਡੈਂਟੀਫਿਕੇਸ਼ਨ ਕੀਤੀ। ਉਸ ਦੇ ਵਿੱਚੋਂ ਅਸੀਂ ਦੋ ਦੋਸ਼ੀ ਜਿਹੜੇ ਹੈਗੇ ਨੇ ਗ੍ਰਿਫਤਾਰ ਕਰ ਲਏ ਨੇ। ਇਸ ਦੇ ਪਿੱਛੇ ਇੱਕ, ਇਸ ਘਟਨਾ ਦੇ ਪਿੱਛੇ ਇੱਕ ਛੋਟੀ ਜਿਹੀ ਬੈਕਗ੍ਰਾਉਂਡ ਦੀ ਇੱਕ ਸਟੋਰੀ ਸੀਗੀ। ਸਭ ਤੋਂ ਪਹਿਲਾਂ ਜਿਹੜੇ ਮੇਨ ਦੋਸ਼ੀ ਹੈ ਮਨਿੰਦਰ ਮਣੀ, ਜੋ ਕਿ ਆਪਦੇ ਆਪ ਨੂੰ ਇੱਕ ਪੱਤਰਕਾਰ ਵੀ ਦੱਸਦਾ ਹੈ ਤੇ ਪ੍ਰਾਪਰਟੀ ਡੀਲਰ ਵੀ ਦੱਸਦਾ ਹੈ, ਤੇ ਇਹ ਸ਼ਿਵ ਸੈਨਾ ਹਿੰਦ ਗਰੁੱਪ ਜਿਹੜਾ ਯੁਵਾ ਸ਼ਿਵ ਸੈਨਾ ਹਿੰਦ ਗਰੁੱਪ ਦਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਵੀ ਹੈ। ਇਸ ਨੇ ਸਭ ਤੋਂ ਪਹਿਲਾਂ ਪੰਦਰਾਂ ਛੇ ਦੋ ਹਜ਼ਾਰ ਬਾਈ ਨੂੰ ਇੱਕ ਕੰਪਲੇਂਟ ਪੁਲਿਸ ਥਾਣੇ ਕਨਾਲ ਕਲੋਨੀ ਦੇ ਵਿੱਚ ਦਿੱਤੀ ਸੀਗੀ ਕਿ ਇਸ ਦੇ ਜਿਹੜੇ ਪੋਸਟਰਸ ਨੇ ਸ਼ਹਿਰ ਦੇ ਵਿੱਚ ਵੱਖ-ਵੱਖ ਜਗ੍ਹਾ ਦੇ ਉੱਪਰ ਲਗਾਏ ਗਏ ਨੇ, ਉਹਨਾਂ ਦੇ ਉੱਪਰ ਕ੍ਰਾਸ ਦੇ ਨਿਸ਼ਾਨ ਲਗਾਏ ਗਏ ਨੇ, ਕਿ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਤੇਰਾ ਜਿਹੜਾ ਹੈਗਾ ਤੇਰੇ ਉੱਪਰ ਜਾਨਲੇਵਾ ਜਿਹੜਾ ਹੈਗਾ ਹਮਲਾ ਹੋ ਸਕਦਾ ਹੈ। ਜਿਸ ਸੰਬੰਧ ਵਿੱਚ ਥਾਣਾ ਕਨਾਲ ਕਲੋਨੀ ਦੇ ਵਿੱਚ ਡੀਡੀਆਰ ਜਿਹੜੀ ਐਂਟਰੀ ਕੀਤੀ ਗਈ ਸੀਗੀ। ਉਸ ਤੋਂ ਬਾਅਦ ਪੰਜ ਫਰਵਰੀ ਦੋ ਹਜ਼ਾਰ ਤੇਈ ਨੂੰ ਇੱਕ ਹੋਰ ਇਸਨੇ ਕੰਪਲੇਂਟ ਦਾਇਰ ਕੀਤੀ, ਜਿਸ ਦੇ ਵਿੱਚ ਇਸਨੇ ਕਿਹਾ ਵੀ ਮੇਰੀ ਜਿਹੜੀ ਆਫਿਸ ਹੈ ਉਸ ਦੇ ਉੱਪਰ ਇੱਟਾਂ ਰੋੜੇ ਦੇ ਨਾਲ ਹਮਲਾ ਹੋਇਆ ਤੇ ਮੇਰੇ ਉੱਪਰ ਜਾਨਲੇਵਾ ਹਮਲਾ ਜਿਹੜੀ ਹੈ ਕੁਝ ਬੰਦਿਆਂ ਨੇ, ਅਣਪਛਾਤੇ ਬੰਦਿਆਂ ਨੇ ਕਰਨ ਦੀ ਕੋਸ਼ਿਸ਼ ਕੀਤੀ ਹੈ, ਤੇ ਜਿਸ ਸੰਬੰਧ ਦੇ ਵਿੱਚ ਥਾਣਾ ਕਨਾਲ ਕਲੋਨੀ ਦੇ ਵਿੱਚ ਇੱਕ ਵੱਖਰੀ ਡੀਡੀਆਰ ਐਂਟਰੀ ਦਰਜ ਕੀਤੀ ਗਈ। ਉਸ ਤੋਂ ਬਾਅਦ ਮਨਿੰਦਰ ਮਣੀ ਵੱਲੋਂ ਇੱਕ ਹਾਈ ਕੋਰਟ ਦੇ ਵਿੱਚ ਰਿਟ ਦਾਇਰ ਕੀਤੀ ਗਈ, ਜਿਸ ਦੇ ਵਿੱਚ ਇਸਨੇ ਨੇ ਇਹ ਸਾਰੇ ਬੇਸਿਸ ਦੇ ਵਿੱਚ ਲੈ ਕੇ ਇਸਨੇ ਸੁਰੱਖਿਆ ਦੀ ਮੰਗ ਕੀਤੀ ਕਿ ਮੈਨੂੰ ਜਿਹੜੀ ਹੈਗੀ ਸਿਕਿਉਰਿਟੀ ਗਾਰਡਸ ਜਿਹੜੇ ਦਿੱਤੇ ਜਾਣ। ਉਸੇ ਲੜੀ ਦੇ ਤਹਿਤ ਹੀ ਇਸਨੇ ਖੁਦ ਹੀ, ਕਿਉਂਕਿ ਜਿਹੜੀ ਸਾਰੀਆਂ ਚੀਜ਼ਾਂ ਸੀਗੀਆਂ ਉਹ ਅੰਡਰ ਇਨਵੈਸਟੀਗੇਸ਼ਨ ਸੀਗੀਆਂ, ਉਸ ਚੀਜ਼ ਨੂੰ ਪਲਾਨ ਨੂੰ ਇਹਨੇ ਅੱਗੇ ਵਧਾਉਂਦੇ ਹੋਏ ਉੱਨੀ ਫਰਵਰੀ ਦੀ ਰਾਤ ਨੂੰ ਇਹਨੇ ਆਪਣੀ ਦੁਕਾਨ ਦੇ ਵਿੱਚ ਫਾਇਰਿੰਗ ਕਰਵਾਈ, ਜਿਸ ਦੇ ਵਿੱਚ ਇਸਨੇ ਦੋ ਬੰਦੇ ਅਵਿਸ਼ ਅਰੋੜਾ ਤੇ ਰਾਜੂ ਜੋ ਇਸ ਦੇ ਦੋਸਤ ਸੀਗੇ, ਉਹਨਾਂ ਨੂੰ ਇਹਨੇ ਮੋਟਰਸਾਈਕਲ ਦੇ ਉੱਪਰ ਭੇਜਿਆ। ਖੁਦ ਦੀ ਦੁਕਾਨ ਦੇ ਉੱਪਰ ਖੁਦ ਹੀ ਜਿਹੜੀ ਇਹਨੇ ਫਾਇਰਿੰਗ ਕਰਵਾ ਕੇ ਉਹਦੀ ਘਟਨਾ ਦੇ ਐਵਜ਼ ਦੇ ਵਿੱਚ ਇਹ ਹੁਣ ਕਿਉਂਕਿ ਇਹਦੀ ਪੁੱਛਗਿੱਛ ਕੀਤੀ ਹੈ, ਪੁੱਛਗਿੱਛ ਦੇ ਵਿੱਚ ਇਹਨੇ ਦੱਸਿਆ ਕਿ ਇਹ ਜਿਹੜੀ ਹੁਣ ਹਾਈ ਕੋਰਟ ਜਾ ਕੇ ਦੁਬਾਰਾ ਪੁਲਿਸ ਦੇ ਉੱਪਰ ਕੰਟੈਂਪਟ ਪਟੀਸ਼ਨ ਫਾਈਲ ਕਰਕੇ ਸਾਡੇ ਤੋਂ ਜਿਹੜੀ ਸੁਰੱਖਿਆ ਲੈਣੀ ਚਾਹੁੰਦਾ ਸੀਗਾ।
ਇਹਦੀ ਹੋਰ ਡੂੰਘਾਈ ਨਾਲ ਪੁੱਛਗਿੱਛ ਕੀਤੀ ਗਈ, ਜਿਸ ਦੇ ਵਿੱਚ ਇਸਨੇ ਇਹ ਵੀ ਦੱਸਿਆ ਕਿ ਇਹਨੇ ਜਿਹੜੇ ਕਿਉਂਕਿ ਇਹਨੇ ਪਿਛਲੀ ਜਿਹੜੀ ਕੰਪਲੇਂਟਸ ਦਾਇਰ ਕੀਤੀ ਸੀ, ਉਸਨੇ ਉਸ ਦੇ ਵਿੱਚ ਇਸਨੇ ਦੱਸਿਆ ਸੀ ਕਿ ਇਸ ਨੂੰ ਫੋਰਨਸ ਦੇ ਨੰਬਰ ਜਿਹੜੇ ਹੈਗੇ ਨੇ, ਕੁਛ ਇਸਨੇ ਨੰਬਰ ਫੋਰਨ ਦੇ ਨੰਬਰ ਜਨਰੇਟ ਕਰਕੇ, ਵਰਚੁਅਲ ਨੰਬਰ ਜਨਰੇਟ ਕਰਕੇ ਖੁਦ ਨੂੰ ਹੀ ਕਾਲ ਕਰਵਾਈ ਸੀਗੀ। ਉਹਦੇ ਬੇਸਿਸ ਤੇ ਵੀ ਇਸਨੇ ਕਿਹਾ ਸੀ ਕਿ ਕਿਉਂਕਿ ਮੈਂ ਫੇਸਬੁੱਕ ਦੇ ਉੱਪਰ ਜਿਹੜਾ ਹੈਗਾ ਖਾਲਿਸਤਾਨ ਹਾਰਡ ਲਾਈਨਰ ਦੇ ਖਿਲਾਫ ਬੋਲਦਾ, ਇਸ ਕਰਕੇ ਜਿਹੜੀ ਹੈਗੀ ਮੈਨੂੰ ਬਾਹਰ ਦੇ ਫੋਰਨ ਦੇ ਨੰਬਰਾਂ ਦੇ ਉੱਤੇ ਜਾਨੋਂ ਮਾਰਨ ਦੀਆਂ ਧਮਕੀਆਂ ਆ ਰਹੀਆਂ ਨੇ ਵਾਰ-ਵਾਰ, ਤੇ ਵਾਰ-ਵਾਰ ਸਿਕਿਉਰਿਟੀ ਦੀ ਮੰਗ ਕਰਦਾ ਸੀਗਾ। ਸੋ ਇਸ ਨੂੰ ਅੱਗੇ ਹੋਰ ਡੂੰਘਾਈ ਨਾਲ ਤਫਤੀਸ਼ ਕਰਨ ਤੋਂ ਇਹ ਪਾਇਆ ਗਿਆ ਵੀ ਜਿਹੜੀ ਇਹ ਸਿਕਿਉਰਿਟੀ ਦੀ ਮੰਗ ਕਰ ਰਿਹਾ ਸੀਗਾ, ਇਸ ਦਾ ਮੇਨ ਪਰਪਸ ਸੀਗਾ ਕਿਉਂਕਿ ਇਹ ਪ੍ਰਾਪਰਟੀ ਡੀਲਿੰਗ ਦਾ ਕੰਮ ਵੀ ਕਰਦਾ ਸੀਗਾ। ਤੋ ਇਸ ਚੀਜ਼ ਨੂੰ ਲੈ ਕੇ ਇਹ ਉਹਨਾਂ ਪ੍ਰਾਪਰਟੀ ਡੀਲਿੰਗ ਦੇ ਵਿੱਚ ਜਿਹੜੀ ਹੈਗੀ ਇਸ ਚੀਜ਼ ਨੂੰ ਯੂਜ਼ ਕਰਨਾ ਚਾਹੁੰਦਾ ਸੀ ਕਿ ਗਨਮੈਨ ਨਾਲ ਲੋਕਾਂ ਦੇ ਉੱਪਰ ਰੋਹਬ ਪੈਂਦਾ, ਉਸ ਚੀਜ਼ ਨੂੰ ਦਿਖਾ ਕੇ ਤੇ ਲੋਕਾਂ ਨੂੰ ਇੱਕ ਇਹਦਾ ਪਰਪਸ ਹੋਰ ਵੀ ਸੀਗਾ, ਕਿਉਂਕਿ ਕੁਝ ਚੀਜ਼ਾਂ ਸਾਹਮਣੇ ਆਈਆਂ ਜਿਹਦੇ ਵਿੱਚ ਆਇਆ ਵੀ ਕੁਝ ਲੋਕਾਂ ਨੂੰ ਬਲੈਕਮੇਲ ਵੀ ਕਰ ਰਿਹਾ ਸੀਗਾ, ਕਿਉਂਕਿ ਆਪਣੇ ਆਪ ਨੂੰ ਫਰਜ਼ੀ ਪੱਤਰਕਾਰ ਦੱਸਦਾ ਸੀਗਾ, ਉਸ ਫਰਜ਼ੀ ਪੱਤਰਕਾਰ ਦੇ ਐਵਜ਼ ਦੇ ਵਿੱਚ ਲੋਕਾਂ ਨੂੰ ਬਲੈਕਮੇਲ ਕਰ ਰਿਹਾ ਸੀਗਾ। ਸੋ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਹੀ ਇਹ ਲੈ ਕੇ ਖੁਦ ਨੂੰ ਜਿਹੜੀ ਇਹ ਸਾਰੀਆਂ ਇੰਸੀਡੈਂਟਸ ਇਹਨੇ ਕੀਤੇ ਹੈ, ਹੁਣ ਵਾਲੇ ਜਿਹੜੀ ਇਹਨੇ ਵਾਰਦਾਤ ਜਿਹਦੇ ਵਿੱਚ ਇਹਨੇ ਆਪਣੀ ਦੁਕਾਨ ਦੇ ਉੱਪਰ ਫਾਇਰਿੰਗ ਕਰਵਾਈ ਹੈ, ਇਹਨਾਂ ਮੁੱਖ ਪਰਪਸ ਸੀਗਾ ਗਨਮੈਨ ਹਾਸਲ ਕਰਨਾ। ਸੋ ਇਸ ਦੇ ਵਿੱਚ ਥਾਣਾ ਕਨਾਲ ਕਲੋਨੀ ਦੀ ਜਿਹੜੀ ਟੀਮ ਹੈ, ਸਬ ਇੰਸਪੈਕਟਰ ਪਾਰਸ ਚਹਿਲ ਤੇ ਸੀ ਆਈ ਏ ਟੂ ਦੀ ਟੀਮ ਨੇ ਮਾਣਯੋਗ ਐਸ ਐਸ ਪੀ ਸਾਹਿਬ ਦੀ ਗਾਈਡੈਂਸ ਦੇ ਵਿੱਚ ਬੜੀ ਵਧੀਆ ਮਿਹਨਤ ਕੀਤੀ ਤੇ ਇਹਨਾਂ ਨੂੰ ਇਸ ਘਟਨਾ ਨੂੰ ਬੇਨਕਾਬ ਕੀਤਾ ਤੇ ਇਹਦੇ ਵਿੱਚ ਤਿੰਨ ਦੇ ਵਿੱਚੋਂ ਅਸੀਂ ਦੋ ਦੋਸ਼ੀ ਜਿਹੜੇ ਗ੍ਰਿਫਤਾਰ ਕਰ ਲਏ ਗਏ ਨੇ। ਮਾਸਟਰਮਾਈਂਡ ਜਿਹੜਾ ਮਨਿੰਦਰ ਮਣੀ ਹੈ, ਇਸ ਨੂੰ ਵੀ ਅਸੀਂ ਗ੍ਰਿਫਤਾਰ ਕਰ ਲਿਆ। ਇਸ ਦੇ ਨਾਲ ਨਾਲ ਹੀ ਜਿਹੜਾ ਹੈਗਾ ਤੀਜਾ ਦੋਸ਼ੀ ਹੈ ਰਾਜੂ ਹੈ, ਉਹਨੂੰ ਵੀ ਜਿਹੜੀ ਸਾਡੀ ਟੀਮ ਜਿਹੜੀ ਹੈਗੀ ਨੇ ਉਹਨੂੰ ਪਿੱਛੇ ਲੱਗੀਆਂ ਹੋਈਆਂ ਨੇ, ਜਲਦੀ ਹੀ ਅਸੀਂ ਉਹਨੂੰ ਵੀ ਗ੍ਰਿਫਤਾਰ ਕਰ ਲਵਾਂਗੇ।
ਵੈਪਨ ਵੀ
ਜੀ ਇਹਨਾਂ ਜਿਹੜੇ ਵੈਪਨ ਇਹਨਾਂ ਨੇ ਯੂਜ਼ ਕੀਤਾ ਸੀਗਾ ਉਹ ਦੇਸੀ ਕੱਟਾ ਸੀਗਾ, ਉਹ ਵੀ ਅਸੀਂ ਘਟਨਾ ਦੇ ਵਿੱਚ ਵਾਰਦਾਤ ਦੇ ਵਿੱਚ ਰਿਕਵਰ ਕਰ ਲਿਆ। ਇਸ ਦੇ ਨਾਲ ਹੀ ਅਸੀਂ ਇੱਕ ਚੀਜ਼ ਹੋਰ ਸ਼ੇਅਰ ਕਰਨਾ ਚਾਹੁੰਦੇ ਹਾਂ, ਕਿਉਂਕਿ ਇਹਦੀ ਪੁੱਛਗਿੱਛ ਦੇ ਵਿੱਚ ਇਹ ਸਾਹਮਣੇ ਆਇਆ ਕਿ ਇਹ ਕਾਫੀ ਪ੍ਰਭਾਵਿਤ ਸੀਗਾ, ਕਿਉਂਕਿ ਮਾਣਯੋਗ ਐਸਐਸਪੀ ਸਾਹਿਬ ਵੱਲੋਂ ਇੱਕ ਮੁਹਿੰਮ ਚਲਾਈ ਗਈ ਕਿ ਜਿਨ੍ਹਾਂ ਲੋਕਾਂ ਨੇ ਗਨਮੈਨ ਲਏ ਹੋਏ ਨੇ ਤੇ ਉਹਨਾਂ ਦਾ ਮਿਸਯੂਜ਼ ਕਰ ਰਹੇ ਨੇ, ਸਿਕਿਉਰਿਟੀ ਨੂੰ ਲੈ ਕੇ ਉਸ ਨੂੰ ਮਿਸਯੂਜ਼ ਕਰਦੇ ਆ, ਕਿਉਂਕਿ ਸਿਕਿਉਰਿਟੀ ਅਕਸਰ ਲੋਕਾਂ ਦੀ ਇੱਕ ਟੈਂਡੈਂਸੀ ਬਣ ਗਈ ਹੈ ਕਿ ਕੁਝ ਲੋਕ ਜਿਹੜੇ ਹੈਗੇ ਨੇ ਫੇਸਬੁੱਕ ਦੇ ਉੱਪਰ ਆਪਣੇ ਆਪ ਹੀ ਆਪਣੇ ਆਪ ਨੂੰ ਕਿਸੇ ਸੰਸਥਾ ਨਾਲ ਜੋੜ ਕੇ ਤੇ ਫੇਸਬੁੱਕ ਦੇ ਉੱਪਰ ਲੋਕਾਂ ਦੇ ਖਿਲਾਫ ਜਿਹੜੇ ਹੈਗੇ ਨੇ ਗਲਤ ਕਮੈਂਟ ਕਰਦੇ ਨੇ ਜਾਂ ਭੜਕਾਊ ਭਾਸ਼ਣ ਦਿੰਦੇ ਨੇ, ਤੇ ਉਸ ਚੀਜ਼ ਨੂੰ ਲੈ ਕੇ ਫਿਰ ਉਹ ਆਪਣੇ ਆਪ ਨੂੰ ਕਾਲਸ ਕਰਵਾ ਕੇ ਜਿਹੜੀ ਹੈਗੀ ਸਿਕਿਉਰਿਟੀ ਲੈ ਲੈਂਦੇ ਨੇ, ਉਹ ਸਿਕਿਉਰਿਟੀ ਦੀ ਐਵਜ਼ ਦੇ ਵਿੱਚ ਫਿਰ ਉਹ ਲੋਕਾਂ ਨੂੰ ਬਲੈਕਮੇਲ ਕਰਦੇ ਨੇ। ਸੋ ਐਸਐਸਪੀ ਸਾਹਿਬ ਵੱਲੋਂ ਬੜੀ ਸਖਤੀ ਨਾਲ ਇਸ ਚੀਜ਼ ਨੂੰ ਲਿਆ ਗਿਆ ਤੇ ਇਸ ਜਿਹੜੀ ਹੈਗੀ ਹੈ ਘਟਨਾ ਨੂੰ ਬੇਨਕਾਬ ਕਰਦੇ ਹੋਏ ਬਾਕੀਆਂ ਨੂੰ ਵੀ ਅਸੀਂ ਮੈਸੇਜ ਦੇਣਾ ਚਾਹਾਂਗੇ ਕਿ ਜਿਹੜੇ ਵੀ ਬੰਦੇ ਇਸ ਤਰ੍ਹਾਂ ਦੀ ਜਿਹੜੀ ਹੈਗੀ ਸੋਚ ਰੱਖਦੇ ਨੇ ਕਿ ਅਸੀਂ ਗਨਮੈਨ ਲੈ ਕੇ ਲੋਕਾਂ ਨੂੰ ਅਸੀਂ ਬਲੈਕਮੇਲ ਕਰ ਲਵਾਂ ਕਰਾਂਗੇ, ਫਿਊਚਰ ਦੇ ਵਿੱਚ ਉਹਨਾਂ ਦੇ ਖਿਲਾਫ ਬਹੁਤ ਸਖਤੀ ਨਾਲ ਕਾਰਵਾਈ ਕੀਤੀ ਜਾਊਗੀ ਤੇ ਕਿਸੇ ਨੂੰ ਵੀ ਇਸ ਚੀਜ਼ ਦੇ ਵਿੱਚ ਕੋਈ ਵੀ ਇੱਕ ਪਰਸੈਂਟ ਦੀ ਵੀ ਲੀਨੀਅੰਸੀ ਜਿਹੜੀ ਹੈਗੀ ਉਹ ਨਹੀਂ ਦਿੱਤੀ ਜਾਊਗੀ।
ਇਹ ਜਿਹੜਾ ਅਸਲਾ ਇਹ ਆਪਣੇ ਮਣੀ ਕੋਲੋਂ ਬਰਾਮਦ ਹੋਇਆ ਕਿ
ਇਹ ਜਿਹੜਾ ਅਸਲਾ ਹੈਗਾ ਇਹ ਮਣੀ ਦੇ ਕੋਲੋਂ ਬਰਾਮਦ ਹੋਇਆ। ਇਹ ਅਸਲਾ ਵੀ ਮਣੀ ਨੇ ਲੈ ਕੇ ਆਇਆ ਸੀਗਾ, ਅਰੇਂਜ ਕੀਤਾ ਸੀਗਾ ਤੇ ਆਪਣੇ ਦੋ ਦੋਸਤਾਂ ਨੂੰ ਫਿਰ ਇਸਨੇ ਹਾਇਰ ਕੀਤਾ ਸੀਗਾ, ਅਵਿਸ਼ ਨੂੰ ਤੇ ਰਾਜੂ ਨੂੰ। ਉਹਨਾਂ ਨੂੰ ਇਹਨੇ ਭੇਜਿਆ ਸੀਗਾ। ਅਵਿਸ਼ ਜਿਹੜਾ ਸੀਗਾ ਮੋਟਰਸਾਈਕਲ ਚਲਾ ਰਿਹਾ ਸੀਗਾ ਤੇ ਰਾਜੂ ਜਿਹੜਾ ਸੀਗਾ ਉਹ ਪਿੱਛੇ ਬੈਠਾ ਸੀਗਾ, ਜਿਸ ਨੇ ਦੁਕਾਨ ਦੇ ਉੱਪਰ ਫਾਇਰ ਕੀਤਾ ਸੀਗਾ।
ਇਹ ਅਸਲਾ ਸਰ ਲੈ ਕੇ ਕਿੱਥੋਂ ਆਏ?
ਇਸ ਦੇ ਬਾਰੇ ਜਿਹੜੀ ਹੈਗੀ ਅਸੀਂ ਮਣੀ ਤੋਂ ਇੰਟਰੋਗੇਸ਼ਨ ਕਰ ਰਹੇ ਹਾਂ, ਇਹਦਾ ਪੁਲਿਸ ਰਿਮਾਂਡ ਲਵਾਂਗੇ ਤੇ ਇਹਦੇ ਫਾਰਵਰਡ ਤੇ ਬੈਕਵਰਡ ਲਿੰਕ ਜਿਹੜੇ ਹੈਗੇ ਨੇ ਉਹਨਾਂ ਨੂੰ ਅਸੀਂ ਡਿਸਕਲੋਜ਼ ਕਰਾਂਗੇ।
ਉਹ ਵੀ ਸ਼ਿਵ ਸੈਨਾ ਦੇ ਬੰਦੇ ਜਿਹੜੇ ਬੰਦੇ।
ਸੀ ਨਾਲ ਦੇ।
ਨਹੀਂ, ਇਹ ਇਹ ਸ਼ਿਵ ਸੈਨਾ ਦਾ ਵਰਕਰ ਹੈਗਾ, ਉਹ ਨਾਲ ਇਹਦੇ ਜਿਹੜੇ ਹੈਗੇ ਨੇ ਦੋ ਦੋਸਤ ਨੇ। ਇਹ ਜਿਹੜਾ ਸ਼ਿਵ ਸੈਨਾ ਯੁਵਾ ਸ਼ਿਵ ਸੈਨਾ ਹਿੰਦ ਹੈ, ਉਹਦਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਹੈ ਤੇ ਸ਼ਿਵ ਸੈਨਾ ਬਾਲ ਗਰੁੱਪ ਦਾ ਜਿਹੜਾ ਹੈਗਾ ਸਪੋਕਸਪਰਸਨ ਵੀ ਦੱਸਦਾ ਆਪਣੇ ਆਪ ਨੂੰ।
ਇੱਦਾਂ ਹੋਰ ਬੰਦੇ ਵੀ ਹੋ ਸਕਦੇ ਸਰ, ਹੋਰ ਬੰਦੇ ਵੀ ਕਰ ਸਕਦੇ।
ਡੈਫੀਨਿਟਲੀ ਇਹਦੀ ਜਿਹੜੀ ਹੈਗੀ ਹੈ ਇਸ ਇਨਵੈਸਟੀਗੇਸ਼ਨ ਦੇ ਵਿੱਚ, ਕਿਉਂਕਿ ਜਿਹੜੇ ਵੈਪਨ ਕਿੱਥੋਂ ਲੈ ਕੇ ਆਏ, ਕਿੱਥੇ ਜਾਣਾ ਸੀਗਾ ਜਾਂ ਕਿਹੜੇ ਕਿਹੜੇ ਲੋਕਾਂ ਨੂੰ ਇਹਨਾਂ ਨੇ ਬਲੈਕਮੇਲ ਕੀਤਾ, ਉਸ ਸੰਬੰਧ ਦੇ ਵਿੱਚ ਵੀ ਜਿਹੜੀ ਹੈਗੀ ਸਾਡੀ ਇੰਟਰੋਗੇਸ਼ਨ।
ਸਰ, ਬਲੈਕਮੇਲ ਕਿਸ ਤਰ੍ਹਾਂ ਦਾ ਕਰਦਾ ਸੀ?
ਬਲੈਕਮੇਲ ਦੇ ਹੁਣ ਤੱਕ ਕਿੰਨੇ ਕੁ ਮਤਲਬ ਕਿ ਆਪਣੇ ਘਟਨਾਵਾਂ ਸਾਹਮਣੇ ਆਈਆਂ?
ਦੇਖੋ, ਅਸੀਂ ਇਹਦੀ ਇੰਟਰੋਗੇਸ਼ਨ ਕਰ ਰਹੇ, ਕੁਝ ਲੋਕਾਂ ਨੂੰ ਇਹਨਾਂ ਨੇ ਬਲੈਕਮੇਲ ਕਰ ਕੀਤਾ ਸੀਗਾ, ਕੁਝ ਲੋਕਾਂ ਨੂੰ ਹੋਰ ਕਰਨ, ਕਿਉਂਕਿ ਜਿਹੜਾ ਮੇਨ ਪਰਪਸ ਸੀਗਾ ਸਿਕਿਉਰਿਟੀ ਲੈਣ ਦਾ, ਉਹਦਾ ਮੁੱਖ ਪਰਪਸ ਇਹ ਸੀਗਾ ਕਿ ਜਦੋਂ ਇਹ ਲੋਕਾਂ ਨਾਲ ਵਿਚਰਦੇ ਆ, ਉੱਥੇ ਲੋਕਾਂ ਦੇ ਉੱਪਰ ਪ੍ਰਭਾਵ ਪੈਂਦਾ ਤਾਂ ਉਸ ਨੂੰ ਯੂਜ਼ ਕਰਕੇ ਲੋਕਾਂ ਤੋਂ ਮੋਟੀ ਰਕਮ ਜਿਹੜੇ ਹੈਗੇ ਵਸੂਲਣ ਵਸੂਲਦੇ ਸੀਗੇ।
ਤੁਸੀਂ ਇਹ ਤੁਸੀਂ ਕਿਹਾ ਕਿ ਵੀ ਇਹੋ ਜਿਹੇ ਹੋਰ ਵੀ ਬਹੁਤ ਸਾਰੇ ਹੈਗੇ ਨੇ ਕਿ ਜਿਹੜੇ ਇਸ ਤਰ੍ਹਾਂ ਦੀਆਂ ਹਰਕਤਾਂ ਕਰ ਰਹੇ ਨੇ, ਕੋਈ ਉਹਨਾਂ ਦੇ ਖਿਲਾਫ ਕੋਈ ਤੁਹਾਡੇ ਕੋਲ ਇਸ ਤਰ੍ਹਾਂ ਦੀਆਂ ਕੰਪਲੇਂਟਾਂ ਹੈ?
ਜੀ, ਸਾਡੇ ਕੋਲ ਕਾਫੀ ਖੂਫੀਆ ਜਿਹੜੀ ਜਾਣਕਾਰੀ ਹੈ, ਇਨਪੁਟਸ ਨੇ ਸਾਡੇ ਕੋਲ ਕਾਫੀ ਆਈਆਂ ਨੇ, ਜਿਨ੍ਹਾਂ ਦੇ ਵਰਕ ਕਰਦੇ ਹੋਏ ਮਾਣਯੋਗ ਐਸਐਸਪੀ ਸਾਹਿਬ ਨੇ ਸਪੈਸ਼ਲੀ ਇਸ ਚੀਜ਼ ਤੇ ਫੋਕਸ ਕਰਦੇ ਹੋਏ ਉਹਨਾਂ ਵੱਲੋਂ ਕੁਝ ਲਿਸਟ ਤਿਆਰ ਕੀਤੀ ਗਈ ਸੀਗੀ, ਜਿਹਦੇ ਵਿੱਚ ਅਸੀਂ ਕੁਝ ਬੰਦਿਆਂ ਦੀ ਜਿਹੜੇ ਇਦਾਂ ਦੀ ਐਕਟੀਵਿਟੀਜ਼ ਦੇ ਵਿੱਚ ਇਨਵੋਲਵ ਨੇ ਜਾਂ ਲੋਕਾਂ ਦੇ ਉੱਪਰ ਪ੍ਰੈਸ਼ਰ ਪਾ ਕੇ ਉਸ ਚੀਜ਼ ਨੂੰ ਮਿਸਯੂਜ਼ ਕਰ ਰਹੇ ਨੇ ਗਨਮੈਨ ਦਾ, ਉਹਨਾਂ ਤੋਂ ਅਸੀਂ ਸਿਕਿਉਰਿਟੀ ਜਿਹੜੀ ਹੈਗੀ ਵਾਪਸ ਵੀ ਲਈ ਹੈ ਕੁਝ ਲੋਕਾਂ ਤੋਂ। ਤੇ ਫਿਰ ਫਰਦਰ ਵੀ ਜਿਹੜੇ ਬੰਦੇ ਜਿਨ੍ਹਾਂ ਦੇ ਖਿਲਾਫ ਕੰਪਲੇਂਟਸ ਆਉਣਗੀਆਂ ਜਾਂ ਇਲੀਗਲ ਐਕਟੀਵਿਟੀ, ਗਨਮੈਨ ਦਾ ਮਿਸਯੂਜ਼ ਦੀਆਂ ਕੰਪਲੇਂਟਸ ਆ ਰਹੀਆਂ ਨੇ, ਉਹਨਾਂ ਦੇ ਖਿਲਾਫ ਵੀ ਜਿਹੜੀ ਹੈਗੀ ਹੈ ਸਖਤ ਕਾਰਵਾਈ ਕੀਤੀ ਜਾਊਗੀ।